ਆ ਕੇ ਕੰਮ ਇਹ ਕਰਨਾ ਪੈਂਦਾ, ਕੀ ਕਰੀਏ ਹੁਣ।
ਵਾਹਿਗੁਰੂ ਜੀ ਕਾ ਖਾਲਸਾ। ਮੁੰਡੇ, ਇੱਧਰ ਹੋਏ ਤੁਸੀਂ। ਆ ਲਫਾ ਚੁੰਨੀ ਨਹੀਂ ਯਾਰ ਇੱਕ ਮਾਤਾ ਨੂੰ ਚੁੰਨੀ ਦੇ, ਕੁੜੀ ਨੂੰ ਮੂੰਹ ਢੱਕੂਗੀ। ਤੂੰ ਸਿੱਧਾ ਇੱਧਰ ਹੋ ਕੁੜੀ, ਇੱਧਰ ਹੁਣ ਇੱਧਰ ਇਹਨੂੰ ਚੁੰਨੀ ਦੇ, ਚੁੰਨੀ ਨੂੰ ਮੂੰਹ ਢੱਕਦਾ ਨਹੀਂ ਢੱਕਣਾ, ਖੁੱਲੇ ਰੱਖਣਾ ਆ। ਮਾਤਾ ਚੁੰਨੀ ਨਹੀਂ, ਇੱਕ ਮਿੰਟ ਇਹਨੂੰ। ਇਹਨਾਂ ਕੋਲੇ ਕਿੱਥੇ ਕੁਛ ਹੈ ਬਾਈ? ਆ ਮੈਨੂੰ ਉਹ ਫੋਨ ਕਰਿਆ ਸੀ ਭਰਾ, ਚੱਲ ਡਰਦਾ ਹੈਗਾ। ਇੱਥੋਂ ਮਹੱਲੇ ਵਾਲਿਆਂ ਨੇ ਫੋਨ ਕਰਿਆ ਸੀ, ਮੇਰੇ ਘਰ ਤੋਂ ਇਹ 7-8 ਕਿਲੋਮੀਟਰ ਦੂਰ ਆ। ਮੈਂ ਜਾਂਦਾ ਸੀ ਤਰੀਕ ਤੇ ਇੱਥੇ ਆ। ਇਹ ਕਹਿੰਦੇ ਨੇ ਵੀ ਬਾਈ ਉਰੇ ਕੀ ਹੁੰਦਾ ਰੋਜ਼?
ਆ ਇੱਥੇ ਰੋਜ਼ ਸਮਾਨ ਵਾਲੇ ਹੀ ਆਉਂਦੇ ਆ, ਇੱਥੇ ਖਾਲੀ ਆ, ਉਹ ਪਰਲੇ ਪਾਸੇ ਲਾ ਲਓ।
ਅੱਛਾ, ਫਿਰ ਇਹ ਤੂੰ ਕੀ ਕਰਦੇ ਫੜੇ?
ਇਹ ਹੁਣ ਅੰਦਰ ਲਾਈ ਜਾਂਦੇ ਸੀਗੇ।
ਚਿੱਟਾ ਲਾਈ ਜਾਂਦੇ। ਚਲੋ ਕੋਈ ਗੱਲ ਨਹੀਂ, ਇਹ ਤਾਂ ਮਰੀਜ਼ ਨੇ। ਆ ਵੀ ਸ਼ੇਰਾ, ਇੱਧਰ ਆ। ਤੈਨੂੰ ਕੀ ਕਹਿੰਦੇ ਸੀ? ਝੋਟੇ ਘਰਾਂ ਕੋਲੋਂ ਆ?
ਹਾਂ, ਇਹ ਕੁੜੀ ਕਹੀ ਮੈਨੂੰ।
ਅੱਛਾ, ਕੁੜੀ ਕਹਿੰਦੀ ਝੋਟੇ ਘਰਾਂ ਕੋਲੋਂ ਆ। ਸ਼ੇਰਾ, ਤੁਹਾਨੂੰ ਕੁਛ ਨਹੀਂ ਕਹਿੰਦੇ। ਕਿੱਥੋਂ ਲਏ ਸੀ, ਦੱਸ ਦਿਓ। ਕਿਹ ਤੋਂ ਲੈਤਾ ਸੀ? ਤੂੰ ਲੈ ਕੇ ਆਇਆ ਸੀ ਕਿ ਗੁੱਡੀ ਲੈ ਕੇ ਆਈ ਸੀ? ਕੁੜੀ ਤੂੰ ਲੈ ਕੇ ਆਈ ਸੀ? ਕਿੰਨੇ ਦਾ ਲੈ ਕੇ ਆਈ ਸੀ? 2000 ਦਾ। ਇੰਨੇ ਦਾ? ਕਿਹਦੀ ਕੁੜੀ ਆ ਤੂੰ? ਤੇਰਾ ਪਾਪਾ ਹੀ ਕੰਮ ਕਰਦਾ ਹੈ? ਕੀ ਹੈ? ਟੇਲਰ। ਤੇ ਤੂੰ 2000 ਰੁਪਿਆ ਲੈ ਕੇ ਕਿੱਥੋਂ ਆਈ? ਸਹੀ ਸੀ ਅਸੀਂ ਪੁੱਤ, ਮੇਰੀ ਧੀ ਐ ਤੂੰ, ਕੋਈ ਗੱਲ ਨਹੀਂ, ਨਸ਼ਾ ਕਰਦੀ ਐ, ਮੈਂ ਆਪੀ ਚਲਾਉ।
ਜੌਬ ਕਰਦੀ ਹਾਂ।
ਕਾਹਦੀ ਜੌਬ ਕਰਦੀ ਐ?
Nursing staff.
ਹੈਂ?
Nursing staff.
ਤੇ 2000 ਰੋਜ਼ ਦਾ ਫਿਰ ਕਿੱਥੋਂ ਲਿਆਉਣੀ ਐ?
ਡੇਲੀ ਦਾ ਨਹੀਂ ਵੀਰੇ, ਮੇਰੀ ਦਵਾਈ ਚੱਲਦੀ।
ਇਹ ਤਾਂ ਕਹਿੰਦਾ ਰੋਜ਼ ਆਉਣੇ ਹੋ। ਚੱਲ 2000 ਦਵਾਈ ਚੱਲਦੀ ਆ।
ਕੈਮਰੇ ਚੈੱਕ ਕਰਾਓ।
ਕੋਈ ਗੱਲ ਨਹੀਂ ਗੁੱਡੀਆ, ਕੁਛ ਚੁੱਪ ਕਰ ਜਾ। 2000 ਕਿਹੜੇ ਬੰਦੇ ਤੋਂ ਲੈ ਕੇ, ਬੰਦੇ ਦਾ ਨਾਂ ਦੱਸ ਦੇ।
2000 ਰੁਪਏ ਮੇਰੀ ਪਾਕਟ ਮਨੀ ਹੈ ਮੈਂ।
ਹਾਂ, ਕੀ ਤੋਂ ਲੈ ਕੇ ਆਈ ਸੀ? ਬੰਦੇ ਦਾ ਨਾਂ ਦੱਸ ਦੇ। ਤੂੰ ਨਸ਼ਾ ਲੈ ਕੇ ਆਈ ਸੀ, ਐ ਕਹਿੰਦਾ ਤੇਰੀ ਪਾਕਟ ਮਨੀ ਆ, ਮੈਂ ਨਹੀਂ ਕਹਿੰਦਾ ਮੇਰੀ ਪਾਕਟ ਮਨੀ। ਤੂੰ ਨਸ਼ਾ ਤਾਂ ਲੈ ਹੈਂ?
ਨਹੀਂ ਲੈ ਕੇ ਆਈ। ਬੰਦੇ ਤੋਂ ਨਹੀਂ ਲੈਤਾ ਜੀ।
ਬੁੜੀ ਤੋਂ ਲੈ ਕੇ ਆਈ ਸੀ? ਕਿੱਥੇ ਆ ਬੁੜੀ, ਕਿੱਥੇ ਵੇਚਦੀ ਐ?
ਭੱਠਾ ਬਸਤੀ ਹੈ।
ਕੀ ਨਾਂ ਹੈ, ਕੀ ਨੰਬਰ ਹੈ, ਮੋਬਾਈਲ ਨੰਬਰ ਦੱਸ ਦੇ ਤੇਰੇ।
ਮੋਬਾਈਲ ਨੰਬਰ ਨਹੀਂ ਹੈਗਾ ਗਾ, ਉਹਨਾਂ ਦਾ ਗੇਟ ਨਹੀਂ ਹੈਗਾ ਗਾ।
ਹੁਣ ਉਹ ਤਾਂ 50 ਦੇ ਗੇਟ ਨਹੀਂ, ਜੇ ਤੂੰ ਚੱਲੇਂਗੀ ਦਿਖਾ ਦੇਂਗੀ ਵੀ ਆਹ ਘਰੋਂ ਲੈ ਕੇ ਆਈ, ਹੁਣ ਨੂੰ ਲੈ ਕੇ ਜਾਵਾਂ। ਓਏ ਤੂੰ ਕਿਹਦਾ ਮੁੰਡਾ ਓਏ?
ਇਹਨੂੰ ਪਤਾ।
ਹੈ, ਇਹਨੂੰ ਪਤਾ ਨਾ ਸਾਰਾ ਕੁਝ, ਇਹ ਪੁੱਛਦਾ ਇਹਨਾਂ ਤੋਂ, ਆਪਣੀ ਦੱਸਾਂਗੇ। ਹੈ ਰਾਮ ਦਾ।
ਰਾਮ ਦਾ।
ਕਿੱਥੇ ਘਰ ਆ ਤੇਰਾ? ਤੇਰਾ ਘਰ ਉਰੇ ਹੈ, ਇਹਦਾ ਘਰ ਉੱਥੇ ਆ ਸੂਏ ਤੇ।
ਆਟੋ ਆਈ ਮੈਂ ਤਾਂ।
ਤੇਰਾ ਤਾਂ ਆਟੋ ਹੈ ਨਾ, ਨਸ਼ਾ ਤਾਂ ਤੂੰ ਵੀ ਕਰਦੀ ਐ।
ਨਹੀਂ, ਮੈਂ ਕੈਪਸੂਲ।
ਡੋਪ ਟੈਸਟ ਕਰਵਾ ਲਾਂਗੇ। ਚਿੱਟਾ ਹੁਣ ਕੌਣ ਪੀਂਦਾ ਸੀ ਜਣਾ ਦੋਨਾਂ ਚੋਂ? ਇਹ ਦੋਨੇ। ਤੂੰ ਨਹੀਂ ਪੀਂਦਾ ਸੀ। ਤੂੰ ਫਿਰ ਨਾਲ ਕੀ ਧੱਕੇ ਖਾਂਦਾ ਸੀ ਇਹਨਾਂ ਦੇ?
ਬਾਹਰ ਖੜਾ ਸੀ, ਆ ਵੀਰਾ ਆਇਆ ਸੀ।
ਅੱਛਾ, ਇਹ ਪੀਂਦਾ ਨਹੀਂ ਓਏ? ਸਹੀ ਸੀ ਦੱਸ ਦਿਓ, ਝੂਠ ਨਾ ਮਾਰਿਓ।
ਵੀਰੇ, ਇਹਦੇ ਪਿੱਛੇ ਤਾਂ ਇੱਧਰ ਆਏ ਆਂਗੇ।
ਫਿਰ ਤੂੰ ਝੂਠ ਤੁਸੀਂ ਆਪਸ ਚ ਨਾ ਲੜੋ, ਤੁਸੀਂ ਤਾਂ ਨਸ਼ਾ ਕਰਦੇ ਹੋ, ਨਾਲ ਤੁਹਾਡੇ ਕੁੜੀ ਹੈ।
ਸਾਡੇ ਤੇ ਸਿੱਟੀ।
ਕੱਲ ਨੂੰ ਤੁਹਾਡੇ ਤੇ ਨੇ ਪਰਚਾ ਪਵਾਤਾ ਵੀ ਮੇਰੇ ਨਾਲ ਗਲਤ ਕੰਮ ਕਰਤਾ, ਫਿਰ ਤੁਸੀਂ ਕਰੋਗੇ? ਇੱਥੇ ਘਰ ਨੇ ਆ, ਬੱਸੋਂ ਹੈ ਬਾਈ, ਆ ਭੈਣਾਂ ਇੱਥੇ, ਇਹਨਾਂ ਦੇ ਨਿੱਕੇ ਨਿੱਕੇ ਜਵਾਕ ਨੇ ਬਾਈ। ਆ ਤੁਸੀਂ ਡੰਡਾ ਉੱਗਰ ਲਿਆ ਕਰੋਗਾ। ਇਹਦਾ ਇਹ ਬੰਦੇ ਨੇ ਤੁਹਾਡੇ ਮਹੱਲੇ 'ਚੋਂ ਫੋਨ ਕਰਤਾ।
ਬਥੇਰੇ ਵਾਰੀ ਰੋਕਦੇ, ਹੁਣ ਤਾਂ ਬਹੁਤ ਘੱਟ।
ਆ ਕੁੜੀ ਖੜ ਕੇ ਦੇਖ ਲੈ, ਜਵਾਕ ਨਿੱਕੀ ਜੀ, ਫੇਰ ਇਹ ਫੇਰ ਕਹਿੰਦੇ ਨੇ ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ। ਹੁਣ ਕੁੜੀਏ ਤੂੰ, ਤੇਰੀ ਕੀ ਲੱਗਦੀ ਐ ਓਏ? ਕੁਛ ਨਹੀਂ ਲੱਗਦੀ ਨਾ?
ਡਿਪਾਰਟਮੈਂਟ ਚੋਂ ਮੁੰਡਾ।
ਇੱਕ ਮਿੰਟ ਚੁੱਪ ਕਰ ਜਾ। ਕਿੱਥੇ ਰਹਿਣਾ ਤੂੰ?
ਡਿਪਾਰਟਮੈਂਟ ਜੋ ਹੁਣ ਤਾਂ ਇਹ ਕਹਿੰਦਾ ਜੀ ਮੈਂ ਸਪੇਅਰ ਪਾਰਟ ਦਾ
ਮੈਂ ਸਾਰਾ ਕੁਝ ਪੁੱਛੂ, ਸਾਰਾ ਕੁਝ ਦੱਸਣਗੇ, ਝੂਠ ਨਾ ਮਾਰੋ, ਸੱਚ ਦੱਸਣਾ ਪਊ, ਸੱਚ ਦੱਸ ਦੇ ਪੁੱਤ।
ਉਹ ਹੁਣ ਕਹਿੰਦਾ
ਹਾਂ।
ਸਪੇਅਰ ਪਾਰਟ ਦਾ ਕੰਮ ਕਰਦਾ ਸੀ। ਇਹਦਾ ਦੋਸਤ ਇਸ ਮੁਹਾਲੀ ਉੱਥੇ ਡਿਪਾਰਟਮੈਂਟ ਇਕੱਠੇ ਸੀਗੇ ਤੇ ਮੈਂ ਸਪੇਅਰ ਪਾਰਟ ਦਾ ਕੰਮ ਕਰਦਾ।
ਜਾਂ ਚਿੱਟਾ ਪੀਂਦੇ ਨੂੰ ਕਿੰਨਾ ਚਿਰ ਹੋ ਗਿਆ ਤੈਨੂੰ?
3-4 ਮਹੀਨੇ।
ਇਹ ਅੱਜ ਕਿਵੇਂ ਸੰਪਰਕ ਹੋਇਆ ਤੁਹਾਡਾ ਵੀ ਉਰੇ ਲਾਉਣਾ ਆਪਾਂ ਲੈ ਕੇ ਆਉਣਾ? ਸਹੀ ਦੱਸ ਦੀ।
ਇੱਥੇ ਹੀ ਮਿਲ ਗਈ, ਇੱਥੇ ਬੱਸ ਸਟੈਂਡ।
ਇਹ ਤੁਰੀ ਫਿਰਦੀ ਮਿਲ ਗਈ ਤੁਹਾਨੂੰ ਕਿ ਘਰੋਂ ਚੜਾ ਕੇ ਲੈਣੂ ਘਰੋਂ?
ਮਿਲਦੀ ਨਹੀਂ ਮਿਲੀ ਜੀ, ਇਕੱਠੇ ਹੀ ਰਹਿੰਦੇ ਆ ਜੀ।
ਅੱਛਾ, ਲੈ ਕੇ ਚੜਾ ਕੇ ਇਕੱਠੇ ਇਕੱਠਾ ਮੂੰਹ, ਠੀਕ ਹੈ।
ਆਹ ਮੁੰਡਾ ਮਿਲ ਗਿਆ ਇੱਥੇ।
ਕਿ ਜਿਹਦੇ ਤੋਂ ਲੈ ਕੇ ਆਉਂਦਾ ਨਾਂ ਦੱਸ ਕੀ ਹੈ? ਨਹੀਂ ਤੁਹਾਡਾ ਖੜਾ ਨਹੀਂ ਛੱਡਣਾ, ਨਹੀਂ ਫਿਰ ਪੁਲਿਸ ਆਊਗੀ।
ਨਾਮ ਤਾਂ ਪਤਾ ਨਹੀਂ ਜੀ,
ਨਾ ਮੇਰੇ ਜੀ ਘਰ ਦੱਸ ਦਿੰਦੇ ਆ।
ਆ ਫੋਨ ਘਰ ਨਹੀਂ ਫਿਰ ਪੁਲਿਸ ਆਉਂਦੀ ਹੈ।
ਘਰ ਪਤਾ।
ਆ ਫੋਨ ਕਰੀ ਯਾਰ, ਆ ਪੁਲਿਸ ਆ 900 ਨੰਬਰ ਤੇ।
ਘਰ ਨਾਮ ਕੀ ਹੈ? ਆਂਟੀ ਹੈ ਜੀ ਮੈਂ।
ਦਾੜੀ ਵਾਲੀ ਆਂਟੀ ਹੈ।
ਇੱਕ ਮਿੰਟ, ਦਾੜੀ ਵਾਲੀ ਆਂਟੀ ਆ, ਦਾੜੀ ਨਾ ਗੁੜੀਏ ਕੁੜੀਏ ਮੇਰੀ ਧੀਏ, ਚੱਲ ਤੂੰ ਕਿਸੇ ਦੀ ਮਰਜ਼ੀ ਕੁੜੀ ਆਂ, ਤੂੰ ਨਸ਼ਾ ਕਿਉਂ ਕਰਦੀ ਆ ਪੁੱਤ?
ਦਾੜੀ ਆਂਟੀ ਜੀ। ਵੀਰੇ ਮੇਰੀ ਤਾਂ ਚੱਲਦੀ ਆ ਮੈਡੀਸਨ ਚੱਲਦੀ ਆ ਮਨੋਜ ਡਾਕਟਰ।
ਦਵਾਈ ਦਵਾਵਾਂ ਉਹਨੂੰ, ਇਲਾਜ ਕਰਵਾਵਾਂ? ਫਿਰ ਚਿੱਟਾ ਪੀਣ ਦੀ ਕੀ ਲੋੜ ਸੀ?
ਇਹ ਤਾਂ ਅੱਧੇ ਘਰੋਂ ਬਾਹਰ।
ਚੱਲ ਓਏ, ਨੱਕ ਨਾਲ ਲਖੀਰਾਂ ਕੱਢ ਓਏ, ਲਖੀਰਾਂ ਕੱਢ ਨੱਕ ਨਾਲ। ਆ ਫੜੀ ਮਾੜਾ ਜਿਹਾ ਫੋਨ। ਮਾਤਾ ਮਾਰ, ਮਾਤਾ ਮਾਰ, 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 ਤੇਰੇ ਜਵਾਕ ਪਠੇਂਗੇ, ਮਾਰ, ਮਾਤਾ ਤੇਰੇ ਮਾਰ ਲੱਗ, ਤੇਰੇ ਵੀ ਮਾਰੀ ਦੋ ਚਾਰ, ਨਾਲੇ ਪੁਲਿਸ ਬੁਲਾਵਾਂਗੇ ਫਿਰ। ਕੱਢ ਲੱਚੇ ਦੀ, ਤੂੰ ਵੀ ਕੱਢ ਓਏ, ਕੱਢ ਕੱਢ। ਮਾਤਾ ਮਾਰ, ਡੰਡਾ ਮਾਰ, ਕੁਛ ਨਹੀਂ ਹੁੰਦਾ ਤੈਨੂੰ, ਮਾਰ ਮਾਤਾ, ਮਾਤਾ ਮਾਰ, ਮਾਰ, ਇਹ ਫੇਰ ਹੀ ਹਾਂ ਮਾਰ ਦੇ। ਚੱਲ ਓਏ, ਤੂੰ ਕਿੱਧਰ ਗਿਆ ਉਹ ਦੂਜਾ?
ਆ ਸੀ ਇੱਧਰ।
ਉਰੇ ਆ ਤੂੰ ਵੀ, ਇੱਥੇ ਕੱਢ, ਕੱਢੋ ਕੱਢੋ। ਤੁਹਾਡੇ ਜਵਾਕ ਨੇ ਭਾਈ ਉਹ ਨਿੱਕੇ ਨਿੱਕੇ, ਤੁਹਾਡੇ ਜਵਾਕਾਂ ਨੂੰ ਕੁੱਟਣਗੇ।
ਬੋਲਣ ਦਾ ਹੱਕ ਬਣਦਾ ਹੈ ਤੁਹਾਡਾ, ਕੋਈ ਅੱਡ ਖੜਾ ਹੁੰਦਾ ਮੋਟਰਸਾਈਕਲ ਕੋਈ।
ਕੁੜੀਏ, ਜੇ ਤੁਹਾਡੇ ਦੇ ਨੇ ਪਰਚਾ ਪਵਾਤਾ, ਇਹਨੇ ਕਹਿਤਾ ਮੇਰਾ ਛੇੜਖਾਨੀ ਕਰੀ, ਕੀ ਕਰੋਗੇ? ਮੁੜ ਕੇ ਲੋਕ ਕਹਿੰਦੇ ਨੇ ਅਸੀਂ ਗਾਟਾ ਲਾਹਾਂਗੇ। ਇਕੱਠੇ ਤੁਸੀਂ ਨਸ਼ਾ ਕਰੀ ਜਾਂਦੇ ਉਰੇ, ਇਕੱਠੇ ਆਏ ਹੋ ਨਾ, ਰਹਿਣ ਵਾਲਾ ਆਏ ਹੋ, ਕੱਲ ਨੂੰ ਇਹ ਕਹਿੰਦੇ ਮੈਨੂੰ ਧੱਕੇ ਨਾਲ ਲੈ ਕੇ ਆਇਆ ਹਨਾ। 2000 ਦਾ ਨਸ਼ਾ ਫਿਰ ਕਰ ਵੀ ਗਏ, ਪੀ ਗਏ ਸਾਰਾ। ਕਿੱਥੇ ਦਿਖਾਓ ਆਪਦਾ ਹੱਥ ਦਿਖਾ ਦਿਓ ਕਿੱਥੇ, ਨਹੀਂ ਮੈਂ ਪੁਲਿਸ ਦੂੰਗਾ। ਫੜਾ ਦਿਖਾ ਦਿਓ, ਇੱਥੇ ਦਿਖਾ ਦਿਓ ਵੀ ਆਹ ਸੀ, ਅਸੀਂ ਵਗ ਜਾਂਗੇ, ਨਹੀਂ ਪੁਲਿਸ ਬੁਲਾਵਾਂਗੇ ਉਰੇ, ਤੁਹਾਨੂੰ ਫੜਾਵਾਂਗੇ। ਕਿਤੇ ਐ ਅਗਲਾ ਕਹੇ ਉਹ ਕਰਦੇ ਨੇ। ਮੈਂ ਤਰੀਕ ਤੇ ਜਾਂਦਾ ਸੀ ਬਈ, ਆਹ ਬਾਈ ਨੇ ਫੋਨ ਕਰਤਾ ਮੈਨੂੰ, ਮੈਂ ਤਰੀਕ ਤੋਂ ਇੰਨੀ ਦੂਰੋਂ 5 ਮਿੰਟਾਂ ਚ ਆਇਆ।
ਇਹਦੇ ਘਰੇ ਦੱਸੋ ਨਾ, ਫੇਰ ਹੀ ਪਤਾ ਲੱਗੂ ਇਹਦੇ ਮਾਂ ਪਿਓ ਨੂੰ।
ਪਤਾ ਮੇਰੀ ਫੈਮਿਲੀ ਨੂੰ।
ਚੱਲ ਕੁੜੀਏ ਬੋਲਣਾ ਵਾਲਾ
ਚੁੱਪ ਕਰ ਜਾ।
ਇੱਥੇ, ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ, ਇਹ ਛੱਡਣਾ ਹੈ, ਦਵਾਈ ਦਵਾਉਣੀ ਹੈ, ਦਵਾਈ ਦਵਾ ਦਿੰਦਾ।
ਵੀਰੇ ਪਰਸੋਂ ਦਾ ਕੰਮ ਤੇ ਹੀ ਜਾਣਾ ਗਾ ਮੈਂ, ਤੁਹਾਨੂੰ ਦਿਖਦੀ ਨਹੀਂ ਹੈਗੀ ਇੱਧਰ ਦਾ, ਮੈਨੂੰ ਪਤਾ ਨਹੀਂ ਚਾਹੀ ਲੈ ਕੇ ਆਇਆ ਸੀ ਜਗ੍ਹਾ ਪਤਾ ਨਹੀਂ ਸੀ।
ਭੈਣੇ ਕਿਤੇ ਹੋਰ ਲੈਣਗੇ ਧੀਏ ਤੈਨੂੰ ਕੱਲ ਨੂੰ ਨਸ਼ਾ ਕਰਨਾ, ਜਦੋਂ ਤੈਨੂੰ ਨਸ਼ੇ ਦੀ ਤੋੜ ਲੱਗੀ ਫੇਰ ਕੀ ਕਰੇਂ? ਕਿੰਨਾ ਚਿਰ 2000 ਰੁਪਈਆ ਆਪਦੇ ਕੋਲੋਂ ਲਾਈ ਜਾਵੇਂਗੀ?
ਉਹ ਤਾਂ ਤੂੰ ਆਪਦਾ ਇਲਾਜ ਕਰਾ ਲਾ, ਚੱਲ ਗਲਤ ਰਸਤੇ ਪੈ ਗਈ, ਸਹੀ ਰਸਤੇ ਤੁਰ ਪਾ, ਕਿਉਂ ਜ਼ਿੰਦਗੀ
ਮੈਡੀਸਨ ਵੀਰੇ ਜਦੋਂ ਤੋੜ ਲੱਗਦੀ ਬਾਹਰ ਨਹੀਂ ਜਾਂਦੀ, ਮੈਡੀਸਨ ਲੈ ਲੈਂਦੀ ਹਾਂ, ਦਵਾਈ ਹੈਗੀ ਹੈਗੀ ਸਾਡੇ ਘਰੇ,
ਹੈਂ
ਬਰਬਾਦ ਕੀਤੀ ਆ?
ਡਬਲ ਮੈਡੀਸਨ ਲੈ ਕੇ ਰੱਖੀ ਹੋਈ।
ਲੈ ਹੁਣ ਤੈਨੂੰ ਹੁਣ ਮੈਂ ਭਾਈ ਕੁੜੀ ਨੂੰ ਕੀ ਕਹਾਂ, ਸ਼ਰਮ ਵੀ ਕੋਈ ਨਹੀਂ ਵਿਚਾਰੀ। ਤਾਂ ਦੇ ਲੈ ਭਾਈ, ਕਿੱਥੇ ਆ ਦਿਖਾ ਉਹਨੂੰ, ਆਪਦਾ ਲੈ ਕੇ ਜਾਓ ਫਿਰ, ਨਹੀਂ ਫਿਰ ਪੈਨੇ ਜਦ ਪੁਲਿਸ ਆਜੂ ਫਿਰ ਝਾਕੂਗੇ ਤਾਂ ਡਾਹਾਂ, ਫਿਰ ਵੜ ਕੇ ਪਰਚਾ ਪਾਉਣਗੇ। ਇਸ ਤਾਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਉਹਦੇ ਜਾਵਾਂਗੇ ਹੁਣ ਜਿੱਥੋਂ ਲੈਤਾ। ਕਿਹੜਾ ਘਰ ਨਾਲ ਚੱਲੇਗਾ ਮੇਰੇ ਤੂੰ? ਆ ਖੋਲ ਕੇ ਦਿਖਾ ਦੇ ਆਪਦੇ ਹੱਥ 'ਚ ਕੁੜੀ। ਤੂੰ ਕਿੰਨਾ ਦੀ ਕੁੜੀ ਆ ਵੈਸੇ?
ਕੋਠੀਆਂ ਪਾਈ ਬੈਠੇ।
ਛਿੰਬਿਆਂ ਦੀ ਆ ਭਾਈ, ਸਿੱਖ ਮਹਿਰਿਆਂ ਦੀ ਕੁੜੀ ਐ, ਐ ਨਹੀਂ ਵੀ ਪਰਦੇਸੀਆਂ ਦੀ ਹੋ, ਆਪਣੇ ਸਿੱਖਾਂ ਦੀ ਪੰਜਾਬੀਆਂ ਦੀ ਧੀ ਐ। ਤੇ 2000 ਦਾ ਇਹੀ ਲੈ ਕੇ ਆਈ ਐ ਆਪਦੇ ਰੁਪਈਆਂ ਦਾ। ਆ ਚਿੱਟਾ ਇੰਨਾ ਕਾ ਆ ਇਹਦੇ ਕੋਲੇ ਐ, ਦਿਖਾ ਇੱਕ ਮਿੰਟ, ਤੈਨੂੰ ਦੇ ਦਾਂਗੇ, ਮੈਂ ਰੱਖਦਾ ਨਹੀਂ ਇਹ, ਮੈਂ ਇਹਦਾ ਕੀ ਕਰਨਾ। ਆ ਦੇਖ ਲੈ ਇੰਨਾ 2000 ਦਾ, ਹੋਰ ਕਿੰਨਾ ਦਿੱਤਾ ਸੀ ਤੁਹਾਨੂੰ?
ਪੀਤਾ ਸੀ? ਇਹ ਪੀਣ ਲੱਗਦਾ ਹੀ ਸੀਗੇ। ਕਿੰਨਾ ਪੀ ਗਏ?
ਲੱਗਦੇ ਸੀ।
ਪੀਤਾ ਨਹੀਂ ਹੈ।
ਜਮਾ ਨਹੀਂ ਲਾਇਆ?
ਜਮਾਂ ਨਹੀਂ।
ਦੇਖੋ ਭਾਈ, ਤੁਸੀਂ ਉਹ ਅਮਲੀ ਨਸ਼ੇੜੀ, ਮੈਂ ਤੁਹਾਡੇ ਨਾਂ ਤੁਹਾਨੂੰ ਕੁੱਟਾਂ ਨਾ ਮਾਰਾਂ। ਗੱਲ ਕਰ, ਮੈਨੂੰ ਆ ਕੁੜੀ ਦਾ ਦੁੱਖਾਂ ਦਾ ਮੇਰਾ ਜੀ ਕਰਦਾ ਤੁਹਾਡਾ ਗਲ ਵੱਢਦਾ। ਭੱਠਾ ਬਸਤੀ ਚੋਂ ਲੈ ਕੇ ਆਏ ਨੇ ਇਹ, ਜਿੱਥੇ ਐਸਐਸਪੀ ਕੱਲ ਪਰਸੋਂ ਗੇੜਾ ਮਾਰ ਕੇ ਆਇਆਗਾ।
ਸਾਰੀ ਵੇਚ ਰਿਹਾ ਸੀ।
ਆ ਸਾਹਮਣੇ, ਮੈਂ ਇਹਨਾਂ ਨੂੰ ਜਾਣਦਾ ਨਹੀਂ, ਉਲਟਾ ਇਹਨਾਂ ਨੂੰ ਕਹਿੰਦੀ ਵੀ ਮੈਂ ਝੋਟੇ ਕੀ ਗਵਾਂਢਣਾ। ਮੈਂ ਕਿਹਾ ਯਾਰ ਮੇਰਾ ਕੋਈ ਗਵਾਂਢੀ ਹੈ, ਮੇਰੀ ਚਾਹੇ ਕੋਈ ਧੀ ਵੀ ਹੋਵੇ, ਉੱਥੇ ਰਹਿੰਦੀ ਉਹ ਵਿਚਾਰੀ ਕਿਸੇ ਦੀ।
ਮੈਂ ਕਿਹੜਾ ਕਿਹਾ ਸੀ?
ਕੋਈ ਗੱਲ ਨਹੀਂ ਪੁੱਤ, ਤੂੰ ਕਹਿਤਾ ਤਾਂ ਵੀ ਕੋਈ ਚੱਕਰ ਨਹੀਂ। ਗੱਲ ਕਰ, ਆਹ ਚੀਜ਼ ਤਾਂ ਮਾੜੀ ਹੈ। ਆ ਫੋਨ ਲਾਓ ਯਾਰ 100 ਨੰਬਰ ਤੇ ਬਾਈ, ਉਹ ਫੜਾਂਗੇ ਤੁਹਾਡਾ। ਇਹਨਾਂ ਦੇ ਪਰਚਾ, ਇਹਨਾਂ ਤੇ ਕੋਈ ਪਰਚਾ ਨਹੀਂ ਪੈਣ ਦਿੰਦਾ। ਉਹ ਫੜਾਓ ਜਿੱਥੋਂ ਲੈ ਕੇ ਆਏ ਹੋ। ਮੁਲਾਜ਼ਮਾਂ ਨੂੰ ਬੇਨਤੀ ਹੈ, ਛੇਤੀ ਤੋਂ ਛੇਤੀ ਉਰੇ ਪਹੁੰਚੋ। ਫੋਨ ਲਾਏ, ਆਹ ਨੰਬਰ ਲਾਈ ਲਾ ਬਾਬਾ। ਤੁਸੀਂ ਕਿਉਂ ਪੀ, ਤੈਨੂੰ ਕਿੰਨਾ ਚਿਰ ਹੋ ਗਿਆ ਪੀਂਦੇ ਨੂੰ ਪੁੱਤ? ਸਹੀ ਸੀ ਦੱਸਦੀ, ਝੂਠ ਨਾ ਮਾਰੀ ਫਰੋਚਾ। ਤੁਹਾਡੇ ਤੇ ਕੋਈ ਪਰਚਾ ਨਹੀਂ ਹੁੰਦਾ।
2 ਮਹੀਨੇ।
ਸਾਲਿਆ ਤੂੰ ਝੂਠ ਮਾਰਦਾ ਹੈ, ਕਹਿੰਦਾ ਮੈਂ ਤਾਂ ਬਾਹਰ ਖੜਾ ਸੀ ਤੇ ਇਹ ਕਹਿੰਦੀ ਆਈ ਤੇਰੇ ਮਾਰੀ ਆ।
ਇੱਥੇ ਖੜਾ ਸੀਗਾ ਵੀਰੇ ਮੈਂ।
ਤੁਹਾਡੇ ਹੁਣ ਮੈਂ ਮਾਰਾਂ ਵੀ ਕੀ ਯਾਰ, ਅਮਲੀਆਂ ਦੇ ਯਾਰ, ਨਸ਼ਾ ਕਰਦੇ ਹੋ ਤੁਸੀਂ, ਤੁਸੀਂ ਬਿਮਾਰੀਆਂ ਲਾਉਂਗੇ ਗਾਹਾਂ ਗਾਹਾਂ। ਤੁਹਾਨੂੰ ਉਹ ਜਵਾਕ ਨੇ ਦੇਖ ਲਿਆ ਕਿਸੇ ਨੇ, ਇਹਨਾਂ ਨੇ ਉਹ ਲੱਗ ਜੂਗਾ ਤੁਹਾਨੂੰ। ਤੂੰ ਕੀ ਤੇਰਾ ਪਿਓ ਕੰਮ ਕਰਦਾ ਹੈ? ਹੈਂ? ਹੁਣ ਭਾਈ ਮੈਂ ਤੁਹਾਨੂੰ ਜੇ ਛੱਡਦਾ ਹੈ, ਹੁਣ ਮੈਂ ਤੁਹਾਨੂੰ ਕਿਹਾ ਪੱਤਰਕਾਰ ਬੁਲਾ ਕੇ ਉਹਨਾਂ ਦੇ ਹਵਾਲੇ ਕਰਕੇ। ਕੁਲਦੀਪ, ਕੋਈ ਪੱਤਰਕਾਰ ਹੈਗਾ ਤਾਂ ਉਰੇ ਆਓ। ਆ ਕੱਟੀ, ਆਪਣਾ ਫੋਨ ਕੱਟ ਦੇਵਾਂ ਵੀ ਯਾਰ, ਮੈਂ ਚੋਂ ਨੰਬਰ ਕੱਢ ਕੇ ਲਾਉਣਾ।
ਬੰਦ ਹੋ ਗਿਆ।
ਮੈਂ ਬੁਲਾਉਣਾ ਭਾਈ ਉਹਨਾਂ ਨੂੰ, ਉਹ ਆਪੇ ਉਹ ਕਰਨਗੇ। ਇੱਕ ਵਾਰ ਫੇਰ ਦੱਸ ਦਿਓ ਭਾਈ ਕਿੱਥੋਂ ਲੈਤਾ ਹੈਗਾ ਕੁੜੀਏ? ਆ ਚਿੱਟਾ ਭਾਈ, ਕੁੜੀ ਆ ਫੜ ਤੇਰਾ ਚਿੱਟਾ। ਭੱਠਾ ਬਸਤੀ ਚੋਂ। ਮੈਨੂੰ ਤਾਂ ਤੁਸੀਂ ਫੋਨ ਕਰਾਇਆ ਮਹੱਲੇ ਵਾਲਿਓ, ਬੋਲੋ।
ਹਾਂਜੀ ਹਾਂਜੀ।
ਤੁਸੀਂ ਬੁਲਾਇਆ ਨਾ ਮੈਨੂੰ?
ਤੇ ਬਾਬਾ ਪਹਿਲਾਂ ਵੀ ਆਉਂਦੇ ਆ ਬਾਈ।
ਤੁਸੀਂ ਫੜ ਲਿਆ ਅੱਜ ਇਹ? ਜਦੋਂ ਫੜੇ ਤੁਹਾਨੂੰ ਇਹ
ਮੈਂ ਦੇਖਿਆ, ਮੈਂ ਕਿਹਾ ਇਹ ਕਿੱਥੇ ਜਾਈ ਜਾਂਦੇ ਆ।
ਆ ਇਹਨਾਂ ਕੋਲ ਚਿੱਟਾ ਵੀ ਆ। ਕੁੜੀ ਕਹਿੰਦੀ ਮੈਂ 2000 ਦਾ ਲੈ ਕੇ ਆਈ ਆ, ਮੈਂ ਪੀਨੀ ਆ, ਆਪਦੀ ਮਰਜ਼ੀ ਨਾਲ ਆਈ ਆ। ਮੁੰਡੇ ਦਾ ਵੀ ਕਸੂਰ ਨਹੀਂ। ਕੁੜੀ ਕਹਿੰਦੀ ਸ਼ਰੇਆਮ ਵਿਕਦਾ, ਕਿਤੋਂ ਮਰਜ਼ੀ ਲੈ ਲਓ। ਇਹ ਕੱਲੀ ਕੁੜੀ ਨਹੀਂ, ਇੱਕ ਹੋਰ ਬਹੁਤ ਤਕੜੇ ਘਰ ਦੀ ਕੁੜੀ ਆੜ੍ਹਤੀਆਂ ਦੀ ਲੱਗੀ ਹੋਈ ਹੈ। 10-12 ਕੁੜੀਆਂ ਮਾਨਸਾ ਦੀਆਂ ਲੱਗ ਰੱਖੀਆਂ ਨੇ ਜਿਹੜੀਆਂ ਪੀਂਦੀਆਂ ਨੇ। ਇਹਨਾਂ ਜਦੋਂ ਹੁਣ ਭਾਈ ਹੋਈ ਆਮ ਰੱਖਿਆ, ਕੱਲ ਨੂੰ ਮੇਰੇ ਜਵਾਕ ਵੀ ਲੱਗ ਸਕਦੇ ਨੇ, ਇਹ 'ਚ ਕੀ ਉਹ ਹੈ? ਇਹ ਵੀ ਜਵਾਕ ਹੀ ਨੇ ਕਿਸੇ ਦੇ। ਇਹਨਾਂ ਦਾ ਜਦੋਂ ਮਿਲਦਾ ਹੈ ਉੱਥੇ ਸ਼ਰੇਆਮ ਭੱਠਾ ਬਸਤੀ 'ਚ। ਇੱਥੇ ਭਾਈ ਇਹ ਥਾਂ ਕਿਹੜਾ ਏਰੀਆ ਵੱਜਦਾ? ਇਹ ਤਿੰਨ ਕੋਨੀਆਂ ਦੇ ਨਾਲ ਗੇਟ ਦੇ ਪਿੱਛੇ ਪਾਸੇ ਖੁੱਲੇ ਮਕਾਨ ਨੇ, ਉੱਥੇ ਆ ਜੀ। ਜੇ ਕੋਈ ਆਉਣਾ ਚਾਹੁੰਦਾ ਆ ਜਾਓ ਉਰੇ। ਕੋਈ ਹਜੇ ਤੱਕ ਉਰੇ ਪੁਲਿਸ ਨਹੀਂ ਪਹੁੰਚੀ, 15 ਮਿੰਟ ਹੋ ਗਏ ਲਾਈਵ ਚੱਲਦੇ ਨੂੰ। ਮੈਂ ਫੋਨ ਕਰਦਾ। ਸਿਟੀ 2 ਚ ਆਉਂਦਾ ਕਿ ਸਿਟੀ 1 ਚ?
1 ਚਲਾਓ ਜੀ।
ਪਾਣੀ ਲੈ ਕੇ ਆਈ ਬਾਈ।